ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਟਾਈਮ 4, 4:15 ਹੋ ਗਏ। ਹਾਏ, ਪਾ ਕੇ ਲਈ ਪੈਰਾਂ 'ਚ। ਆਹ ਦੇਖੋ ਮੱਝਾਂ ਸਾਡੀਆਂ ਫੁਹਾਰਿਆਂ ਥੱਲੇ ਆ ਪਈਆਂ ਨੇ ਸੁੱਤੀਆਂ, ਇਹਨਾਂ ਦੇ ਬਾਅਦ ਏਸੀ ਚੱਲ ਰਿਹਾ। ਅੱਜ ਇਹ 3 ਵਜੇ ਬੰਨੀਆਂ ਨੇ। ਹਾਂਜੀ, ਕਿੱਥੋਂ ਆਇਆ ਪ੍ਰਧਾਨ ਜੀ? ਆਹ ਦੇਖੋ, ਪਤਾ ਨਹੀਂ ਕਿੱਧਰ ਗਰਦੌਰੀ ਕਰਦਾ ਫਿਰਦਾ ਸਰਪੰਚ। ਆ ਜਾ ਵੀ, ਕਿੱਥੋਂ ਆਇਆ? ਆਹ ਦੇਖੋ ਜੀ, ਆਪਣਾ ਮੰਜਾ ਭਰ ਕੇ ਆ ਗਿਆ ਨਵਾਂ। ਆਪਣਾ ਮੰਜਾ ਤਾਂ ਪੁਰਾਣਾ ਹੀ ਹੈ, ਵੈਲਡ ਕਰਾਇਆ ਤੀ। ਇਹ ਮੈਥੋਂ ਭਰਿਆ ਨਹੀਂ ਗਿਆ, ਆਪਾਂ ਪਿੰਡੋਂ ਮੰਜਾ ਭਰਾਇਆ, 400 ਰੁਪਏ ਲੈ ਲਿਆ ਮੰਜਾ ਭਰਨ ਦਾ, ਪਰ ਮੰਜੇ ਦੀ ਗੱਲ ਬਣਾਤੀ। ਪੂਰਾ ਕਸਿਆ ਕਸਿਆ ਸੋਹਣਾ ਭਰਿਆ ਮੰਜਾ। ਆਪਦੇ ਕੋਲੇ ਹੁਣ ਟਾਈਮ ਨਹੀਂ ਤੀ। ਤੇ ਆਹ ਦੇਖੋ, ਸਾਡੇ ਏਸੀ ਵਾਲੇ ਕਮਰੇ 'ਚ ਬੈਠੇ ਰਹਿੰਦੇ ਨੇ, ਬਾਹਰੇ ਕੁਛ ਮਰਜ਼ੀ ਹੋਈ ਜਾਵੇ, ਜਮੀ ਨਹੀਂ ਦੇਖਦੇ, ਕਬਾੜੀਆਂ ਵਾਲਾ ਕੰਮ ਕਰੀ ਬੈਠੇ ਨੇ। ਮੈਂ ਤਾਂ ਜਮੀ ਨਹੀਂ ਬੈਠੇ ਜਾਂਦਾ। ਇਹ ਕਿਹਦਾ ਪਾਤਾ?
ਆ ਤਾਂ ਬਈ ਇਹਦੇ ਨਾਲ ਸਲਵਾਰ ਇੱਕ ਰਹਿੰਦੀ ਸੀ ਦੂਜੇ ਦੀ।
ਇਹ ਕੀ ਆ?
ਕਿਹੜਾ? ਆ ਤਾਂ ਆਲ ਓਵਰ ਹੀ ਆ ਸਾਰਾ, ਦੇਖੀ।
ਇਹ ਦੋਨੀ ਆਲ ਓਵਰ ਨੇ।
ਆਹ।
ਦੋਨੀ ਆਲ ਓਵਰ ਨੇ।
ਨਾ, ਇੱਕ ਤਾਂ ਸਾਰਾ ਸੂਟ ਆ। ਜੇ ਕਿਸੇ ਨੇ ਲੈਣਾ ਹੋਇਆ।
ਨਹੀਂ, ਉਹ ਸਾਰਾ ਸੂਟ ਤੇ ਆਲ ਓਵਰ ਅੱਡ ਹੁੰਦੇ ਨੇ।
ਨਹੀਂ, ਐ ਨਹੀਂ ਮੈਂ ਕਹਿੰਦਾ ਲੈ ਵੀ ਇੱਕ ਤਾਂ ਮੈਚਿੰਗ ਲੱਗ ਗਿਆ। ਹਾਂ। ਮੈਂ ਕਹਿੰਦਾ ਲੈ ਵੀ ਇੱਕ ਸਾਰੇ ਹੀ ਆ ਗਏ।
ਨਹੀਂ, ਇਹ ਤਾਂ ਇਹ 'ਚੋਂ ਤਾਂ ਬਚੂਗੀ ਇੱਕ ਸ਼ਰਟ, ਇੱਕ ਤਾਂ ਆਲ ਓਵਰ ਹੀ ਦੇਣਾ।
ਮੈਚਿੰਗ ਆ।
ਇੱਕ ਸ਼ਰਟ ਚੋਂ ਕੱਟਣੀ ਹੈ, ਇੱਕੋ ਹੀ ਰਹਿ ਗਿਆ। ਚੱਲ ਤਾਂ ਸਲਵਾਰਾਂ ਕਢਾ ਲੈ, ਇਹਨੂੰ ਤੂੰ ਕੱਢਣ ਵਾਲੇ ਦੇ ਦੇਣਗੇ ਫਿਰ।
ਉਹ ਤਾਂ ਅੱਡ ਪਾਏ ਪਏ ਨੇ।
ਕਢਾਈ ਕਰਵਾਉਣੀ ਇਹਨਾਂ ਤੇ?
ਹਾਂ, ਇਹਦੀ ਸਲਵਾਰ ਤੇ ਕਢਾਈ ਕਰਾਉਣੀ। ਕਿਹੜਾ ਬਾਬਾ ਹੈ?
ਅੱਜ ਤੂੰ ਉਹ ਨਹੀਂ ਕਰਿਆ ਕਹਿੰਦਾ।
ਉਹ ਤਾਂ ਪਾਰਸਲ ਪਾ ਗਿਆ।
ਬਾਕੀ ਪਾ।
ਉਹ ਤਾਂ ਬੋਲ ਕਰ ਦਿੰਦਾ ਅਗਲੇ ਨੂੰ।
ਪੈਕ ਕਰ।
ਲੈ ਇਹਨਾਂ ਨੂੰ ਚੱਕ ਕਰ ਲਓ, ਨਵੇਂ ਨਵੇਂ ਲਾ।
ਦੇਖ ਰਾਜਵਿੰਦਰ, ਆਹ।
ਹਾਂ।
ਚਮਕਦੀ ਆ।
ਸਿੱਪੀ ਨਹੀਂ।
ਚਮਕਦਾ ਨਹੀਂ।
ਮਾਮਾ ਇਹਨੂੰ ਟੰਗਦਾ।
ਚਮਕ ਜਾਂਦੀ ਆ।
ਚਮਕ ਚਮਕ ਚਮਕੀਲਾ ਕਰਦੇ ਉਧਰ। ਆ ਲਿਫਾਫੇ ਵੀ ਪਹਿਲਾਂ ਥੱਲੇ ਉਹ ਲਿਫਾਫੇ ਧਰ ਕੇ ਆ, ਉੱਤੇ ਸੂਟ ਤੇ। ਸਿੱਪੀਆਂ ਹੀ ਨੇ ਤਾਂ।
ਆ ਉਹਦੇ ਦੇ ਵਿੱਚ ਤੇ ਇਹਦੇ ਵਿੱਚ ਇੰਨਾ ਬਾਹਲਾ ਫਰਕ ਨਹੀਂ ਹੈ, ਜੇ ਦੋਨਾਂ ਚ ਕੋਈ ਖਾਸ ਫਰਕ ਨਹੀਂ, ਇੱਕੋ ਜਿਹੀ ਲੱਗਦੀ।
ਇੰਨਾ ਨਹੀਂ ਹੈਗਾ।
ਉਹ ਪਏ ਇਹਨਾਂ ਨਾਲ ਦਾ।
ਇਹਨਾਂ ਨੂੰ ਆਹ ਲਿਫਾਫੇ ਨੂੰ ਵੀ ਲਾ ਦੇ ਫੋਨ ਪਹਿਲਾਂ, ਫਿਰ ਕੱਢਦੇ ਆ ਦੂਜਾ ਹੁਣ ਕਿੱਥੇ?
ਅੱਜ ਲਿਆਂਦੇ ਨੇ।
ਆਹ ਤਾਂ ਹੁਣ ਤਾਂ ਪਾਏ ਨੇ ਤੇਰੇ ਸਾਹਮਣੇ।
ਅੱਛਾ, ਉਹ ਵੀ।
ਜਾਰਜੱਟ ਦੇ ਅੱਜ ਵਾਲੇ ਤਾਂ ਉਹ ਪਹਿਲਾਂ ਉਹਨਾਂ ਨੂੰ ਕਹਾ ਜੇ 2 ਦਿਨਾਂ ਨੂੰ ਖੋਲਾਂਗੇ, ਪਹਿਲਾਂ ਇੱਧਰੋਂ ਨਿਪਟਾ ਲਈਏ। ਉਹਨੇ ਫਿਰ ਬਾਹਲਾ ਫਰਕ ਪੈ ਜਾਂਦਾ।
ਬਰਬਰੀ ਦੇ ਵੀ ਆਹੀ ਰਹਿ ਗਏ ਬਸ ਦੋ।
ਦੋ ਆਰ ਕੰਡੀ ਦੇ।
ਆਰ ਕੰਡੀ ਦੇ।
ਇਹ ਹੋਰ ਦਾ ਹੋਰ ਹੀ ਕਰਦਾ। ਮਾਮੇ ਨੂੰ ਮਹੀਨਾ ਡੂਢ ਮਹੀਨਾ ਹੋ ਗਿਆ, ਨਾ ਇਹਨੂੰ ਸਾਡੇ ਰੰਗਾਂ ਦਾ ਪਤਾ ਲੱਗਦਾ।
ਉਹ ਅੱਜ ਵਾਲੇ ਖੋਲ ਲਾ, ਕਿਹੋ ਜਿਹੇ ਲੈ ਕੇ ਆਈ।
ਕਾਟਨ ਹੀ ਆ।
ਹੁਣ ਪਿਓਰ ਦੇ ਚੁੰਨੀਆਂ ਨਾਲ ਵੀ ਲੈ ਕੇ ਆਉਂਦੇ ਨੇ।
ਪਿਓਰ ਦੀ ਚੁੰਨੀਆਂ ਵਾਲੇ ਤਾਂ ਹੁਣ ਆਉਂਦੀ ਨਹੀਂ।
ਕਿਉਂ?
ਹਟ ਗਈ।
ਹਾਂ ਨਾ, ਹੁਣ ਇਹ ਵੀ ਕੋਈ ਨਹੀਂ ਦਿਖਾਉਂਦਾ।
ਪਹਿਲਾਂ ਕਿੰਨਾ ਮਸ਼ਹੂਰ ਸੀ ਨਾ ਪ੍ਰਿੰਟਡ ਦੁਪੱਟੇ ਪਿਓਰ ਦੇ ਸੂਟਾਂ ਨਾਲ।
ਹਾਂ।
ਪਰ ਉਹ ਨਹੀਂ, ਪਿਓਰ ਦੇ ਦੁਪੱਟੇ ਪਤਾ ਕੀ ਹੁੰਦੇ ਨੇ, ਗਰਮੀ ਦੇ ਨਾਲ ਜਦੋਂ ਪਾਏ ਮੂੰਹ ਵੀ ਪੂਰਾ ਜੀ ਕਰ ਦਿੰਦੇ ਨੇ, ਉਹ ਗਿੱਲੇ ਗਿੱਲੇ ਹੋ ਕੇ ਤਾਂ ਐਂ ਇਕੱਠੇ ਹੋ ਜਾਂਦੇ ਨੇ। ਹੁਣ ਥੋੜਾ ਜਿਹਾ ਜ਼ਮਾਨਾ ਜ਼ਿਆਦਾ
ਹੁਣ ਤਾਂ ਕੋਈ ਦਿਖਾਉਂਦਾ ਨਹੀਂ ਹੈਗਾ ਪਿਓਰ ਦੀ ਚੁੰਨੀਆਂ ਨਾਲ।
ਨਾ, ਪਿਓਰ ਦੀ ਚੁੰਨੀ ਨਾਲ ਹੈ ਹੀ ਨਹੀਂ। ਇਹਨੂੰ ਲਿਫਾਫੇ 'ਚ ਪਾਉਂਦੇ ਨੂੰ ਵੀ ਸੰਗ ਆਉਂਦੀ ਹੈ ਚੇਪੀ ਵਾਲੇ 'ਚ। ਇਹਨੂੰ ਵਿਚਾਰੇ ਦੀ ਜਾਨ ਮਾਰਤੀ। ਮੈਨੂੰ ਦੇਖੀਏ ਸਿਉਂ ਕੇ ਬਣਿਆ ਹੋਇਆ ਸੋਹਣਾ ਸੂਟ ਲੱਗੂ। ਇਹ ਨਹੀਂ, ਇਹ ਵਿਚਾਰਾ ਇੱਕ ਬਲਾਂ ਕਰਕੇ ਫਰੀ ਜਾ ਰਿਹਾ ਐ, ਮੇਰੀ ਕਹਿੰਦੀ ਕਿ ਇੱਜ਼ਤ ਹੈ।
ਸਿਆਲ 'ਚ। ਤੂੰ ਤਾਂ ਗੂੜਾ ਪਾਉਂਦੀ ਵੀ ਫਰੀ ਦਾ, ਫਰੀ ਦਾ ਤਾਂ ਪਾਉਣਾ ਪਊਗਾ।
ਕਿਉਂ, ਆ ਰੈੱਡ ਪਾਈ ਬੈਠੀ?
ਇਹ ਬੇਅੰਤ ਨੇ ਦਿੱਤਾ ਸੀ।
ਨਹੀਂ, ਫਿਰ ਵੀ ਐਡਾ ਤਾਂ ਕੋਈ ਗੂੜਾ ਨਹੀਂ ਇਹ ਲੱਗ ਰਿਹਾ।
ਇਹ ਤਾਂ
ਸ਼ਰਟ ਫਿੱਕੀ ਹੈ ਨਾ।
ਕਿੱਥੇ ਲਿਫਾਫੇ ਕਿੱਥੇ?
ਮੈਂ ਤਾਂ ਹੋਰ ਲਈ ਦੀ ਚੱਕ ਕੇ।
ਆਹ ਲੈ ਬੈਨਰ ਧਰ ਦੇ ਉੱਤੇ, ਪਹਿਲਾਂ ਲਿਫਾਫੇ ਥੱਲੇ ਧਰ ਦੇ, ਉੱਤੇ ਆ ਸੂਟ ਧਰ ਦੇ। ਨਹੀਂ ਖਿਲ ਜਾਣੀ। ਆ ਗਿਆ, ਆ ਗਿਆ, ਮੈਂ ਤੈਨੂੰ ਦੱਸਿਆ ਆ ਗਿਆ।
ਮੈਂ ਤਾਂ ਮੈਨੂੰ ਲਾਲ ਸਲਵਾਰ ਵਾਲਾ ਦੇਤਾ। ਫਿਰ ਮੈਂ ਤਾਂ ਆਈ ਦੁਬਾਰੇ ਦੋ ਦਿਨ ਹੋਰ ਲਈ ਦੋਨੇ ਚੱਕ ਕੇ। ਫਿਰ ਉਹ ਪਏ ਤੇ ਫਿਰ ਫਰੀ ਦੇ, ਹੁਣ ਫਿਰ ਕਿੱਧਰ ਦੁਬਾਰੇ ਹੁਣ ਇੱਕ ਹੀ ਹੈ ਮੇਰੇ।
ਕੰਬਲ।
ਇਹ ਤੇ ਜੋਤੀ ਨੂੰ ਭੇਜਿਆ ਸੀ ਉਹਨੇ, ਮੈਨੂੰ ਹੋਰ ਭੇਜਿਆ ਜਿਹੜਾ ਕੱਲ ਪਾਇਆ ਹੋਇਆ ਸੀ ਮੇਰੇ।
ਕਿੰਨੇ ਤੋਂ?
ਬੇਅੰਤ ਨੇ ਦਿੱਤੇ ਤੇ ਪਿਛਲੀ ਵਾਰ ਇਹ ਦੋਨੇ ਸੂਟ। ਕਿੱਕੀ ਲੈ ਕੇ ਗਈ ਸੀ, ਕਹਿੰਦੀ ਮੈਂ ਪਸੰਦ ਕਰੀ
ਮੈਂ ਉਹ ਵੱਡੀ ਅੰਮਾ ਸੂਟ ਦੇਖੀ।
ਮੈਂ ਪਸੰਦ ਕਰਿਆ ਸੀ ਉਹ ਫਿਰ। ਲਿਫਾਫੇ 'ਚ ਪਾਇਆ ਤਾਂ ਸੋਹਣਾ ਲੱਗਦਾ ਮਾਮਾ।
ਲੈ ਦੇਖ, ਬਣ ਲੁਕ ਕੇ ਮਾਮਾ, ਇੱਜ਼ਤ ਹੀ ਬਣ ਗਈ ਵਿਚਾਰੇ ਦੀ, ਆਪਾਂ ਤਾਂ ਬੇਕਦਰ ਕਰਤੀ ਸੀ।
ਚਮਕਣ ਲੱਗ ਗਿਆ।
ਰਲੇ ਰਲੇ ਦੀ ਮੋਹਰ ਹੁੰਦੀ ਹੈ ਨਾ। ਵੀ ਮੇਰੀ ਇੱਕ ਤੇਰੀ ਪੈਣ ਵਾਲੀ ਹੋਈ ਹੈ।
ਮੰਮੀ ਨੂੰ।
ਵੀ ਮੈਨੂੰ ਮੈਨੂੰ ਫਰੀ ਦਾ ਮਿਲਿਆ ਨਹੀਂ ਕੁਛ।
ਨਾ, ਉਹ ਤਾਂ ਮੇਰਾ ਲਿਖਿਆ ਹੋਇਆ ਸੀ।
ਹਾਂ, ਮੈਂ ਤਾਂ ਬਹੁਤ ਬਥੇਰੇ ਸੁੱਖਣਾ, ਮੈਂ ਤਾਂ ਸਭ ਤਾਂ ਵਾਹਿਗੁਰੂ ਦੇ ਹੁਕਮਾਂ ਨਾਲ ਤਾਂ।
ਗੁਰਚਰਨ ਨੂੰ ਕੁੜਤਾ ਪਜਾਮਾ ਮਿਲ ਗਿਆ, ਤੈਨੂੰ ਮਿਲ ਗਿਆ, ਹੁਣ ਕਾਲੀ ਰਹਿ ਗਈ। ਹੁਣ ਜਿੱਦੇ ਕਾਲੀ ਦਾ ਮੋਰਚਾ ਵੱਜ ਗਿਆ, ਉਹਨੂੰ ਦੇ ਦਾਂਗੇ ਇੱਕ। ਇਹ ਤਾਂ ਹੀ ਲੈ ਜੂ।
ਇੱਕ ਇੱਕ ਜਣੇ ਨੂੰ ਦਿੱਤੇ ਵਿਚਾਰੇ ਉਹਨਾਂ ਨੇ।
ਚੁੰਨੀ ਲੈ ਜਾ ਹੁਣ ਤਾਂ।
ਦੇ ਦੇ।
ਕਾਟਨ ਦੀ ਲੈਣੀ ਹੈ ਜਾਂ ਡਾਈ ਕਰਾਉਣੀ ਨਾਲ ਸੁੱਕੀ ਸਾਂਦੀ ਕਾਹਨੂੰ ਚੁੰਨੀ ਤੋਂ ਬਿਨਾਂ ਲੈਣੀ।
ਤੇ ਡਾਈ ਕਰਾਉਣ ਸੂਟ ਸੋਹਣਾ।
ਨਾ, ਜੇ ਕਾਟਨ ਦੀ ਲੈਣੀ ਵੀ ਆ ਵੀ ਜੇ ਕਾਟਨ ਦੀ ਨਹੀਂ ਕਹਿੰਦੀ ਸੀ, ਉਹ ਉਹਦੇ ਕਹਿੰਦਾ ਸੀ, ਕਹਿੰਦਾ ਕੰਬਲ।
ਇੰਨਾ ਚੋਂ ਕੋਈ ਮੈਂ ਤਾਂ ਕਿਹੜੀ ਕਹਿੰਦੀ ਤੀ ਕੁੜੀ ਤੂੰ ਇਹਨਾਂ ਚੋਂ?
ਹੁਣ ਤਾਂ ਉਹ ਤਾਂ ਮੈਨੂੰ ਲੱਗਦਾ ਰਸਟ ਜੀ ਦੀ ਹੈ ਨਾ, ਉਹ ਤਾਂ ਬਾਗੀ ਹੋਵੇ, ਰਾਜਪੁਰੇ ਵਾਲੀ ਨੇ ਲੈ ਲਈ। ਇਹਨਾਂ ਚੋਂ ਦਿਖਾ ਦੇ ਜਿਹੜੀ ਲੈਣੀ ਹੈ।
ਹਾਂ, ਇੰਨੀ ਫਿੱਕੀ।
ਉਹ ਦੇ ਦੇ ਇੰਨੇ ਆ ਰਾਣੀ ਜੀ ਦੇ ਦੇ, ਆ ਦੇ, ਨਹੀਂ, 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 ਉਹ ਦੇ ਦੇ ਦੂਜੀ, ਨਾਲੇ ਇਹਦੇ ਸੂਟ ਨਾਲ ਹੀ ਰਲ ਗਈ।
ਨਹੀਂ, ਜੇ ਤਾਂ ਪਿਆ ਉਹ ਦੂਜੀ ਲੈਣੀ ਹੈ ਡਾਈ ਕਰਾਉਣ ਵਾਲੀ ਤਾਂ ਡਾਈ ਵਾਲੀ ਲੈ ਲੈ।
ਤੂੰ ਡਾਈ ਵਾਲੀ ਦੇ।
ਇਹਨੂੰ ਉਹ ਦੇ ਦੇ।
ਹਾਂ, ਸੂਤੀ ਨਾਲ ਘਰੇ ਲੈ ਜਾ ਕਰਾਂਗੇ, ਉਹਦੇ ਕਹਿੰਦੀ ਤਾਂ ਹੈਗੀ ਵੀ ਨਾਲ ਸੂਤੀ ਡਾਈਆਂ ਕਰਾਉਂਦੀ ਬੋਈਆਂ ਫੇਰ ਉਹ
ਡਿਸਕਸ ਕਰ ਲਓ ਪਹਿਲਾਂ ਮਾਮਾ ਭਾਣਜੀ।
ਤੂੰ ਡਾਈ ਵਾਲੀ ਦੇ।
ਹੂੰ। ਸੂਤੀ ਦੇ ਬਿਨਾਂ ਹੁਣ ਨਾਲੇ ਘਰੇ ਲੈ ਜਾ ਕਰਾਂਗੇ, ਚੁੰਨੀ ਗੱਲ ਤਾਂ ਐਂ।
ਨਹੀਂ, ਐਂ ਕਹਿੰਦੀ ਆ ਵੀ ਸੂਟ ਆਉਣ ਜਾਣ ਵਾਲਾ ਹੈ ਘਰੇ, ਚੁੰਨੀ ਹੋਰ ਲੈ ਲੂਗੀ। ਇੱਥੋਂ ਕੱਢੀਆਂ ਉਹ ਉਹਦੇ ਵਾਲੀਆਂ ਦੇ ਦੇ, ਕੋਟੇ ਵਾਲੀ ਦਿਖਾ ਦੇ ਇਹਨੂੰ, ਜੇ ਉਹ ਲੈਸ ਦੀ ਲੱਗੀ ਵਾਲੀ, ਜੇ ਦੂਜੀ ਪਿਓਰ ਦੀ ਲੈਣੀ, ਪਿਓਰ ਦੀ ਲੈ ਲੈ। ਬੀਬੀ ਭੈਣ ਨੇ ਹੁਣ ਲਫਾਫਾ ਕਿੱਥੇ ਧਰਿਆ ਚੁੰਨੀਆਂ ਉਹ?
ਨਾਲ ਨਹੀਂ ਲੈ ਕੇ ਆਉਂਦੇ ਹੁੰਦੀ ਚੁੰਨੀਆਂ ਨੂੰ?
ਨਾ, ਥਾਨ ਕੱਟਣੇ ਔਖੇ ਨੇ, ਉਲਝ ਜਾਂਦਾ ਕੰਮ।
ਕੱਟੀਆਂ ਕਟਾਈਆਂ ਹੋਈਆਂ।
ਉੱਥੇ ਕੱਟੀਆਂ ਕਟਾਈਆਂ ਨਾ ਨਹੀਂ ਪਿਆ। ਕੰਮੋ ਨੂੰ ਕਾਹਦੇ ਵਾਸਤੇ ਸੂਟ ਗਿਫਟ ਕਰ ਰਹੇ ਆਪਾਂ, ਕਾਹਦੀ ਖੁਸ਼ੀ ਚ ਵੀ ਆਪਰੇਸ਼ਨ ਕਰਾ ਕੇ ਆਈ ਆਪਣੇ ਘਰੇ। ਆ ਦੇਖੀ, ਇੱਕ ਤਾਂ ਆਹ ਆਈਆਂ ਨੇ, ਉਹ ਲੱਗੀਆਂ ਹੋਈਆਂ। ਜਾਂ ਪਿਓਰ ਦੀ ਹੈ, ਘਰੇ ਤਾਂ ਚੁੰਨੀ ਇਸ ਟਾਈਮ ਪਿਓਰ ਦੀ ਚੁੰਨੀਆਂ ਕਿੱਥੇ ਨੇ? ਤਾਂ ਦੂਜੀਆਂ ਨੇ ਇੱਥੇ ਦੇ ਦੇ। ਜਾਂ ਫਿਰ ਆਹ।
ਹਾਂਜੀ, ਆਹੀ ਸੋਹਣੀ।
ਡਾਈ ਕਰਾ ਲਈ। ਹਲਦੀ ਦਾ ਰੰਗ ਲਾ ਦੇ ਤੇ ਚਿੱਟੀ ਨਾ ਦੇ।
ਹਾਂ ਬਈ।
ਹਲਦੀ ਆ ਉਂਗਲ ਦੇ ਹੱਥ ਲਾ ਕੇ ਕੰਨੀ ਤੇ ਹਲਦੀ ਲਾ ਲਿਆ, ਸੁੱਕੀ ਜਾਂਦੀ ਚਿੱਟੀ ਬਣਾ ਦੇ।
ਹੁਣ ਜੇ ਸਾਰਾ ਕੁਝ ਬਣਾਇਆ ਹੈ ਨਾ, ਹੁਣ ਹਲਦੀ ਵੀ ਲਾ।
ਜੇ ਐਂ ਪਤਾ ਹੁੰਦਾ ਤੜਕੇ ਆ ਜਾਂਦੀ, ਕੱਲ ਗੱਲ ਹੋਈ ਹੁੰਦੀ ਆਪਣੀ, ਕੱਲ ਦੇ ਮੈਂ ਤੈਨੂੰ ਡਾਈ ਕਰਾ ਕੇ ਲਿਆਂਦੀ ਚੁੰਨੀ।
ਹੁਣ ਤੂੰ ਸਵੇਰੇ ਤਾਂ ਜਾਣਾ।
ਨਹੀਂ ਤੂੰ ਇੰਨੀ ਛੇਤੀ ਕਿਉਂ ਖਿੱਚਦੀ ਤਿਆਰੀ?
ਫਿਰ ਜੀਰੀ ਲਾਉਣਗੇ।
ਜੀਰੀ ਤਾਂ ਹਜੇ
ਫਿਰ ਚਾਰ ਜਿੰਦਾ ਲਾ ਕੇ ਜਾਣਾ ਪੈਂਦਾ ਫਿਰ, ਚੱਲ ਮੈਂ ਘਰੇ ਤਾਂ ਗਈ ਰਿਹਾ ਕਰੂੰ। ਜੋਤੀ ਦਾ ਉੱਥੇ ਵਗ ਕੰਮ ਤਾਂ ਆਪ ਕਰਦੀ ਹਾਂ, ਕੰਮ ਤਾਂ ਕੋਈ ਹੈ ਲੱਗੀ ਹੋਈ ਆ, ਦੂਜੇ ਕੰਮ ਜੋਤੀ ਕਰ ਲੈਂਦੀ ਆ।
ਕੰਮ ਕੁੰਮ ਨਾ ਕਰੀ ਮਹੀਨਾ ਵੀਹ ਦਿਨ। ਨਹੀਂ ਪਤਾ, ਇਹ ਬਹੁਤ ਵੱਡਾ ਰਿਸਕੀ ਕੰਮ ਹੁੰਦਾ, ਫਿਰ ਸਾਰੀ ਉਮਰ ਦਾ ਰੋਗ ਲੱਗ ਜਾਂਦਾ ਜੇ ਆਪਾਂ ਉਦੋਂ ਤਾਂ ਆਪਾਂ ਨੂੰ ਪਤਾ ਹੀ ਨਹੀਂ
ਲੱਗਦਾ। ਤਾਂ ਇਹਨੂੰ ਦਵਾਈ ਦਾ ਤਾਂ ਹੁਣ ਜੇ 10 ਦਿਨਾਂ ਦਿੱਤੀ ਤਾਂ 10 ਦਿਨ ਲਾ ਦੂੰ, ਜੇ ਹਫ਼ਤੇ ਦਿੱਤੀ ਰਾਣੀ ਕੋਈ ਤਾਂ ਹਫ਼ਤੇ।
ਅੱਛਾ, ਹੁਣ ਤੂੰ ਬਰਨਾਲੇ ਜਾਣਾ ਹੈ? ਮੈਂ ਕਿਹਾ ਕਿਤੇ ਹੁਣੀ ਮੌਣੀ ਜਾਣਾ।
ਨਾ, ਨਾ।
ਫਿਰ ਹੁਣ ਬਰਨਾਲੇ ਤੂੰ ਕੈ ਦਿਨ ਲਾਏਂਗੀ?
ਜਿੰਨੇ ਦਵਾਈ ਦਿੱਤੀ, ਜੇ 5 ਦੀ ਦਿੱਤੀ ਜਾਂ ਹਫ਼ਤੇ ਦਿੱਤੀ, ਫਿਰ ਓਨੇ ਦਿਨ ਲਾ ਦੂੰ। ਫਿਰ ਬਾਰ ਬਾਰ ਨਹੀਂ ਫਿਰ।
ਫਿਰ ਤਾਂ ਤੂੰ ਦੁਬਾਰੇ ਜਾਏਂਗਾ, ਇਹਨਾਂ ਨਾਲ ਹੀ ਵਗ ਜੀਂ ਤੜਕੇ। ਮੈਂ ਤਾਂ ਹੁਣ ਤੇਰੀ ਚੁੰਨੀ ਵੀ ਬਸ ਸਮੋਸਾ ਕਰਕੇ ਪਾਉਣ ਲੱਗੀ ਹੋਈ ਸੀ।
ਜਿਵੇਂ ਸੂਟ ਦਾ ਉਹ ਕਰਿਆ ਹੋਇਆ ਸੀ। ਗੋਈ ਹੋਈ ਆ। ਪੀਕੋ ਵਾਲੀ ਮਸ਼ੀਨ ਲਿਆ ਕੇ ਇੱਕ ਪੀਤੀ ਨੂੰ ਲਿਆ ਦਿਆ ਕਰ।
ਹਾਂ, ਆ ਕਰੀ ਤੇ ਜਾਂਦੀ ਸੀ ਕੰਮ ਇੱਥੇ। ਅੱਛਾ, ਗੋਡਿਆਂ 'ਚ ਵੱਜਣ ਨੂੰ ਪੀਕੋ ਵਾਲੀ ਮਸ਼ੀਨ ਲਿਆ ਕੇ ਧਰ ਲਾ। ਕੰਮ ਤਾਂ ਹੋਰ ਹੀ ਨਹੀਂ ਹੁੰਦੇ। ਫਿਰ ਵਿੱਚ ਹੀ ਪੀਕੋ ਕਰਨ ਲੱਗ ਜਾਇਆ ਕਰਾਂਗੇ, ਅਸੀਂ ਤਾਂ ਰੋਟੀ ਖਾਈ ਖੜੇ ਆ ਅਮਰੀਕ। ਹੁਣ ਤਾਂ ਅਮਰੀਕ ਵੀ ਭੱਜੂ ਭੱਜੂ ਕਰਦਾ। ਲੈ, ਮੈਂ ਤਾਂ ਕਰਤਾ ਬੈਕ। ਆ ਦੇਖੋ ਜੀ, ਆਪਾਂ ਕੰਮੋ ਨੂੰ, ਅਸੀਂ ਤਾਂ ਕੰਮੋ ਹੀ ਕਹੀ ਜਾਂਦੇ, ਭੈਣ ਭੂਣ ਕਦੇ ਘੱਟ ਹੀ ਕਹਿੰਦੇ ਆ। ਅਸੀਂ ਸੂਟ ਗਿਫਟ ਕਰਿਆ ਵੀ ਇਹ ਆਪਰੇਸ਼ਨ ਕਰਾ ਕੇ ਆਈ ਆ ਸਾਡੇ ਕੋਲੇ।
ਹੈਂ? ਹੁਣ ਇਹ ਤੋਂ ਬਾਅਦ ਕਾਲੀ ਨੂੰ ਕਹਿੰਦੀ ਕਿ ਤੂੰ ਵਗ ਜਾ, ਗਿਫਟ ਲਿਆ।
ਰਾਣੀ ਨੂੰ ਕਹਿੰਦੀ ਕਿ ਤੇਰੇ ਪੁਰਾਣੇ ਆਪਰੇਸ਼ਨ ਦਾ।
ਉਹਦਾ ਉਦੋਂ ਭਾਈ ਅਸੀਂ ਕੰਮ ਛੇੜਿਆ ਨਹੀਂ ਸੀ। ਨਹੀਂ, ਉਹ ਤਾਂ ਚੱਲ ਗੁਰਚਰਨ ਲੈ ਗਿਆ ਉਹਦਾ ਕੁੜਤਾ ਪਜਾਮਾ। ਕਾਲੀ ਨੂੰ ਕਹਿ ਲੈ ਜਾ, ਉਹਨੇ ਉਹਦੀ ਕੱਢਤੀ ਪੈਪ, ਉਹ ਕੱਢਤੀ ਕਿ ਨਾ?
ਕੱਢਤੀ ਸੋਮਵਾਰ ਨੂੰ।
ਫਿਰ ਤਾਂ ਕਿ ਪੈਪ ਨਿਕਲ ਗਈ, ਵਗ ਜਾ, ਨਹੀਂ ਪੈਪ ਲੈ ਜਾਣੀ ਪੈਂਦੀ ਜਾ ਕੇ ਨਾਲ। ਕਿਆ ਕਰ ਇਕੱਠੇ ਮਾਮਾ ਚੌਲੇ ਚੂਲੇ ਪਏ ਨੇ, ਚੀਰੀਏ। ਬੂ ਮੈਂ ਮਰ, ਲਿਫਾਫੇ ਨਹੀਂ। ਜਦੋਂ ਅਸੀਂ ਕੱਪੜੇ ਪਾਉਣੇ ਨੇ ਉਦੋਂ ਸਾਨੂੰ ਕੋਈ ਲਿਫਾਫਾ ਨਹੀਂ ਹੁੰਦਾ। ਆਹ ਦੇਖ ਲੈ, ਕੰਮੋਂ ਤੋਂ ਜੱਗੀ ਵਾਲਿਆਂ ਦਾ ਮਿਲ ਗਿਆ। ਪਤਾ ਨਹੀਂ ਕਿੱਥੋਂ ਆਈ ਜਾਂਦੇ ਨੇ ਦੂਜਿਆਂ ਦੂਜਿਆਂ ਦੇ।
ਨਹੀਂ ਹੁੰਦਾ ਬੁਟੀਕ ਵਾਲੇ ਕਰਵਾ ਲੈ।
ਆ ਕੌਣ?
ਹਾਂ, ਆ ਮਾਮੇ ਨੂੰ ਭੇਜ ਦੇ ਇੱਕ ਦਿਨ।
ਮੈਂ ਤਾਂ ਜ਼ਰੂਰ ਕਰਾਊਂਗਾ। ਚਲੋ ਜੀ, ਟਾਈਮ ਹੋ ਗਏ 6:45। ਹਜੇ ਮੈਂ ਬਲੌਗ ਐਡੀਟਿੰਗ ਕਰਨੀ ਹੈ, ਸਬਜ਼ੀ ਬਣਾਉਣੀ ਹੈ ਤੇ ਇਸ ਤੋਂ ਬਾਅਦ ਰੋਟੀ ਪਾਣੀ। ਕਿਤੇ ਅੱਖਾਂ ਦੁਖਣ ਲੱਗ ਰਹੀਆਂ ਨੇ, ਕੀ ਕਰੀਏ, ਸਾਰਾ ਦਿਨ ਐਂ ਫਿਰਦੇ ਨੇ। ਇੱਕ ਨੇਰੀ ਨੇ ਲਹੂ ਪੀ ਰੱਖਿਆ, ਰੇਤਾ ਸਵੇਰੇ ਸ਼ਾਮ ਰੋਜ਼ ਇੰਨਾ, ਹੁਣ ਫੇਰ ਇੰਨਾ ਇੰਨਾ ਚੜ੍ਹ ਗਿਆ। ਪਰ ਹੁਣ ਹਵਾ ਜਿੱਤੀ, ਰੇਤਾ ਤਾਂ ਫਿਰ ਵੀ ਆਉਂਦੀ ਹੈ। ਸਾਡੇ ਆਲੇ ਦੁਆਲੇ ਖੇਤਾਂ 'ਚ ਵਾਹਣ ਵਾਹੇ ਪਏ ਨੇ ਜੀ, ਮਿੱਟੀ ਉੱਡ ਉੱਡ ਕੇ ਆ ਰਹੀ ਹੈ। ਤੇ ਚਲੋ ਜੀ, ਹੁਣ ਆਪਾਂ ਬਲੌਗ the and ਕਰਨਾ ਜੀ। ਆਪਾਂ ਇੱਥੇ ਬੋਲੀਏ ਨਾਮ ਜਿਹੜੇ ਮੇਰੀਆਂ ਭੈਣਾਂ ਨੇ ਭੇਜੇ ਨੇ ਜੀ। ਮੈਨੂੰ ਹੁਣ ਇੱਥੋਂ ਦੇਖਣੇ ਪੈਣਗੇ ਜੀ। ਮੈਂ ਅੱਜ ਸਵੇਰ ਦਾ ਬਸ ਮੇਰਾ ਇਹੀ ਕੰਮ ਹੈ ਵੀ ਮੈਂ ਵੀਡੀਓ ਪਾ ਦਿੰਦੀ ਹਾਂ, ਮੈਥੋਂ ਨਾ ਚੈੱਕ ਹੀ ਨਹੀਂ ਹੁੰਦਾ। ਪਹਿਲਾ ਨਾਮ ਹੈਗਾ ਜੀ ਅੱਜ ਕੁਲਵਿੰਦਰ ਕੌਰ ਗਿੱਦੜਬਾਹਾ ਤੋਂ, thank you ਦੀਦੀ। ਤੇ ਦੂਸਰਾ ਨਾਮ ਹੈਗਾ ਜੀ ਪ੍ਰਿਤਪਾਲ ਕੌਰ ਫਾਫੜੇ ਭਾਈ ਕੇ, thank you ਜੀ, ਤੁਹਾਡਾ ਧੰਨਵਾਦ। ਇਸ ਤੋਂ ਬਾਅਦ ਹੈਗਾ ਜੀ ਜਸਵਿੰਦਰ ਕੌਰ ਲੁਧਿਆਣਾ। ਤੇ ਜਿਹੜੀਆਂ ਮੇਰੀਆਂ ਭੈਣਾਂ ਰਹਿ ਜਾਂਦੀਆਂ ਨੇ ਜੀ, ਤੁਸੀਂ ਗੁੱਸਾ ਨਾ ਕਰਿਆ ਕਰੋ। ਤੁਸੀਂ ਮੈਨੂੰ WhatsApp ਤੇ ਵੀ ਕਈ ਨਾਮ ਆਏ ਪਏ ਨੇ ਜੀ, ਉੱਧਰ ਮੈਨੂੰ ਚੈੱਕ ਕਰਨਾ ਔਖਾ। ਤੁਸੀਂ ਬਲੌਗ ਦੇ ਨੀਚੇ ਕਰ ਦਿਆ ਕਰੋ, ਆਪਣਾ ਨਾਮ ਲਿਖਿਆ ਕਰੋ ਜੀ ਕਮੈਂਟ ਦੇ ਵਿੱਚ, ਮੈਨੂੰ ਫੇਰ ਪਤਾ ਲੱਗਦਾ। ਪਤਾ ਆਈਡੀ ਤੋਂ ਨਹੀਂ ਆਪਾਂ ਨੂੰ ਐ ਪਤਾ ਹੁੰਦਾ ਹਨਾ, ਬਾਕੀ ਆਈਡੀ ਐ ਨਹੀਂ ਪਤਾ ਕਿਹਦੀ ਹੋਵੇ। ਤੇ ਇਸ ਤੋਂ ਬਾਅਦ ਹੈਗਾ ਜੀ ਮਨਪ੍ਰੀਤ ਕੌਰ, thank you ਦੀਦੀ। ਤੇ ਚਲੋ ਜੀ, ਅਗਲਾ ਨਾਮ ਆਏਗਾ ਜੀ ਅਮਨ ਫਰੋਮ UK, thank you ਜੀ। ਇਹਨਾਂ ਦੀ ਆਈਡੀ ਵੀ ਹੈਗੀ ਅਮਨ 990, ਅਮਨ ਫਰੋਮ UK, thank you ਦੀਦੀ, ਤੁਹਾਡਾ ਧੰਨਵਾਦ ਜੀ ਸਾਨੂੰ ਇੰਨਾ ਪਿਆਰ ਦੇਣ ਲਈ। ਅਸੀਂ ਕਦੇ ਵੀ ਨਹੀਂ ਸੋਚਿਆ ਸੀ ਵੀ ਸਾਨੂੰ ਕੋਈ ਬਾਹਰਲਾ ਕਸਟਮਰ ਵੀ ਇੰਨਾ ਪਿਆਰ ਕਰੇਗਾ। ਇਸ ਤੋਂ ਬਾਅਦ ਆ ਗਿਆ ਜੀ ਸਰਬਜੀਤ ਕੌਰ ਫਤਿਹਗੜ੍ਹ ਸਾਹਿਬ, thank you ਦੀਦੀ, ਧੰਨਵਾਦ ਸਾਰਿਆਂ ਦਾ। ਤੇ ਇੱਕ ਮੈਨੂੰ ਆਹ ਦੀਦੀ ਦਾ ਨਾਮ ਦਾ ਉਹ ਆਇਆ ਜੀ, ਮੇਰਾ ਨਾਂ ਕਾਹਤੋਂ ਨਹੀਂ ਬੋਲਦੇ, ਪਰਮਜੀਤ ਕੌਰ। ਦੀਦੀ, ਜੇ ਤੁਹਾਡਾ ਨਾਮ ਪਰਮਜੀਤ ਕੌਰ ਹੈ, ਆਈਡੀ ਤੇ ਪਰਮਜੀਤ ਕੌਰ ਹੈ, ਸੌਰੀ ਜੀ, ਮੈਂ ਤੁਹਾਤੋਂ ਮਾਫੀ ਚਾਹੁੰਦੀ ਹਾਂ, ਮੈਨੂੰ ਨਹੀਂ ਪਤਾ ਲੱਗਿਆ। ਤੁਸੀਂ ਕਮੈਂਟ ਦੇ ਨੀਚੇ ਨਾਮ ਲਿਖਿਆ ਕਰੋ ਜੀ, ਫਿਰ ਮੈਂ ਜ਼ਰੂਰ ਬੋਲਿਆ ਕਰੂੰਗੀ। ਇਸ ਤੋਂ ਬਾਅਦ ਹੈਗਾ ਜੀ ਜੀਤ ਕੌਰ ਮੂਸਾ ਮਾਨਸਾ ਤੋਂ, thank you ਜੀ। ਅਗਲਾ ਹੈਗਾ ਜੀ ਰਾਜਵੀਰ ਕੌਰ ਟਾਹਲੀਆਂ ਤੋਂ, ਜਸਵੀਰ ਕੌਰ ਫੌਜਣ, ਇਹਨਾਂ ਦੀ ਦੀਦੀ ਕਮੈਂਟ ਨਹੀਂ ਕਰਦੇ, ਪਰ ਮੈਂ ਉਹਦਾ ਨਾਮ ਮੈਨੂੰ ਦੱਸਿਆ ਵੀ ਤੁਸੀਂ ਬੋਲਣਾ ਜ਼ਰੂਰੀ ਹੈ। ਇਸ ਤੋਂ ਬਾਅਦ ਹੈਗਾ ਜੀ ਜਤਿੰਦਰ ਕੌਰ ਮਾਨ, thank you ਜੀ ਸਾਰਿਆਂ ਦਾ। ਰਾਜਵਿੰਦਰ, ਤੇ ਇਸ ਤੋਂ ਬਾਅਦ ਆਏਗਾ ਜੀ ਕਿਰਨਦੀਪ ਪਿੰਡ ਰੋਡੇ। ਇਹ ਕਿਹੜੇ ਡਿਸਟ੍ਰਿਕਟ 'ਚ ਹੋਊਗਾ ਜੀ ਪਿੰਡ? ਨਵੇਂ ਨਵੇਂ ਨਾਮ ਸੁਣਦੇ ਹਾਂ ਅਸੀਂ। ਤੇ ਚਲੋ ਜੀ, ਇਸ ਤੋਂ ਬਾਅਦ ਅਗਲਾ ਨਾਮ ਹੋਏਗਾ ਜੋ ਵੀ ਆਪਾਂ ਦੱਸਦੇ ਹਾਂ ਤੁਹਾਨੂੰ।
ਮੈਨੂੰ ਫੋਨ 'ਚੋਂ ਕਮੈਂਟ ਪੜ੍ਹਨੇ ਪੈ ਰਹੇ ਨੇ, ਪਤਾ ਫਿਰ ਉਦੋਂ ਰਹਿ ਜਾਂਦੇ ਨੇ ਜੀ, ਫਿਰ ਦੀਦੀ ਗੁੱਸੇ ਹੁੰਦੇ ਨੇ। ਅਗਲਾ ਨਾਮ ਹੈਗਾ ਜੀ ਮਨਜਿੰਦਰ ਕੌਰ ਮਨੀ ਕੋਟੜਾ, thank you ਜੀ, ਧੰਨਵਾਦ। ਇਸ ਵੀਰਪਾਲ ਫੌਜਨ ਦਾ ਨਾਮ ਅੱਜ ਇਹਨਾਂ ਨੇ ਕਮੈਂਟ ਕਰਤਾ, ਪਿੰਡ ਹਾਸੂ, thank you ਦੀਦੀ, ਧੰਨਵਾਦ ਤੁਹਾਡਾ। ਜਸਪ੍ਰੀਤ ਕੌਰ ਜੀ, ਗੁਰਮਨਦੀਪ ਸਿੱਧੂ, ਇਹ ਹੈਗਾ ਅਗਲਾ ਰਾਜਦੀਪ ਕੌਰ, thank you ਜੀ, ਮਨਜੀਤ ਕੌਰ। ਇਸ ਤੋਂ ਬਾਅਦ ਅਗਲਾ ਆਏਗਾ ਜੀ, ਬਸ ਖਤਮ ਹੋ ਗਏ। ਇਸ ਤੋਂ ਬਾਅਦ ਆਪਣਾ ਨਾਮ ਹੈਗਾ ਜੀ ਇੱਕ ਦੀਦੀ ਹਰਵਿੰਦਰ ਕੌਰ ਅਮਰੀਕਾ ਤੋਂ ਜੀ, ਆਪਣੇ ਬਹੁਤ ਵਧੀਆ ਫੈਨ ਨੇ, ਬਹੁਤ ਵਧੀਆ ਕਸਟਮਰ ਨੇ, thank you ਦੀਦੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਜਿਨ੍ਹਾਂ ਦੇ ਨਾਮ ਰਹਿ ਗਏ ਹੁਣ ਜੀ, ਸੌਰੀ ਚਾਹੁੰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੇਂ ਬਲੌਗ ਦੇ ਨਾਲ। ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ ਤੇ ਸੋਹਣੇ ਸੋਹਣੇ ਸੂਟ ਬੁੱਕ ਕਰ ਲਓ ਜੀ। ਲਾਈਵ ਵੀ ਹੋ ਚੁੱਕੇ ਆ ਜੀ, ਉਹਨਾਂ ਵਿੱਚ ਵੀ ਬਹੁਤ ਸੋਹਣੇ ਨਾਰਮਲ ਰੇਂਜ ਦੇ 800 ਤੋਂ 1000 ਦੀ ਰੇਂਜ ਵਿੱਚ ਹੋ ਗਏ ਜੀ। ਤੇ ਸਵੇਰੇ ਆਪਾਂ ਸੂਟਾਂ ਦੀ ਵੀਡੀਓ ਵੀ ਅਪਲੋਡ ਕੀਤੀ ਹੈ, ਪਰ ਪਲੀਜ਼ ਭੈਣਾਂ ਨੂੰ ਇਹ ਰਿਕੁਐਸਟ ਹੈ ਵੀ ਜਲਦੀ ਜਲਦੀ ਸੂਟ ਆਰਡਰ ਕਰ ਲਿਆ ਕਰੋ। ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।